ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀਆਂ ਲੋਕ ਪੱਖੀ ਨੀਤੀਆਂ ਅਤੇ ਹਲਕਾ ਰਾਜਪੁਰਾ ਤੋਂ ਵਿਧਾਇਕ ਨੀਨਾ ਮਿੱਤਲ ਜੀ ਦੇ ਵੱਲੋਂ ਹਲਕਾ ਰਾਜਪੁਰਾ 'ਚ ਕਰਾਏ ਜਾ ਰਹੇ ਵਿਕਾਸ ਦੇ ਕੰਮਾਂ ਤੋਂ ਪ੍ਰਭਾਵਿਤ ਹੋ ਕੇ ਬਨਵਾੜੀ ਤੋਂ ਦਰਜਨਾਂ ਹੀ ਪਰਿਵਾਰ ਕਾਂਗਰਸ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ। ਇਸ ਮੌਕੇ ਹਲਕਾ ਵਿਧਾਇਕ ਨੀਨਾ ਮਿੱਤਲ ਜੀ ਨੇ ਪਾਰਟੀ ਦਾ ਚਿੰਨ੍ਹ ਪਾ ਕੇ ਇਹਨਾਂ ਲੋਕਾਂ ਦਾ ਸਵਾਗਤ ਕੀਤਾ। ਇਹਨਾਂ ਲੋਕਾਂ ਨੇ ਵਿਸ਼ਵਾਸ ਦਿਵਾਇਆ ਕਿ ਇਹ ਹਮੇਸ਼ਾ ਪਾਰਟੀ ਦੇ ਮੋਢੇ ਨਾਲ ਮੋਢਾ ਲਾ ਕੇ ਨਾਲ ਖੜੇ ਰਹਿਣਗੇ।
MLA ਨੀਨਾ ਮਿੱਤਲ ਜਿੰਦਾਬਾਦ, MLA ਭੈਣ ਨੀਨਾ ਮਿੱਤਲ ਜਿੰਦਾਬਾਦ, ਪੰਜਾਬ ਸਰਕਾਰ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ।
ਬਨਵਾੜੀ ਦੇ ਸਾਰੇ ਵਾਸੀ।
ਲਓ ਜੀ, ਹੁਣ ਪਹਿਲਾਂ ਤੁਹਾਡਾ ਕਮਿਊਨਿਟੀ ਹਾਲ ਬਣਾ ਕੇ ਦੇਈਏ, ਸਾਡਾ ਸਭ ਤੋਂ ਪਹਿਲਾਂ ਜਲਦੀ ਸ਼ੁਰੂ ਕਰਵਾ ਰਹੇ ਹਾਂ। ਨਹੀਂ, ਐਕਚੁਅਲ ਤੁਸੀਂ ਆਪਦੀ ਸਰਕਾਰ ਚੁਣੀ ਹੈ ਤਾਂ ਫਿਰ ਸਹੂਲਤਾਂ ਤਾਂ ਹੋਣੀਆਂ ਚਾਹੀਦੀਆਂ।
ਜੀ, ਮੇਰਾ ਨਾਮ ਗਗਨਦੀਪ ਸ਼ਰਮਾ ਹੈ ਜੀ। ਅਸੀਂ ਬਨਵਾੜੀ ਦੇ ਰਹਿਣ ਵਾਲੇ ਹਾਂ। ਅਸੀਂ ਆਪਣੇ ਪਰਿਵਾਰ ਸਮੇਤ, ਬਨਵਾੜੀ ਦੇ ਪਰਿਵਾਰ ਸਮੇਤ ਮੈਡਮ ਨੀਨਾ ਮਿੱਤਲ ਜੀ ਕੋਲ ਜੁਆਇਨ ਕਰਨ ਆਏ ਸੀਗੇ, ਕਿਉਂਕਿ ਦੇਖਿਆ ਜਾਏ ਇਸ ਸਰਕਾਰ ਦੇ ਵਿੱਚ ਜੋ ਸਾਨੂੰ ਉਪਲਬਧੀਆਂ ਜਾਂ ਸਾਡੇ ਕੰਮ ਦੇ ਸਹੂਲਤਾਂ ਮਿਲੀਆਂ ਨੇ, ਉਸ ਤੋਂ ਪਹਿਲਾਂ ਕਦੇ ਇੱਕ ਸਾਡਾ ਅਸੀਂ ਇਹ ਚੀਜ਼ ਦੇਖਣ ਨੂੰ ਨਹੀਂ ਮਿਲੀ ਸੀਗੀ। ਤੇ ਅੱਜ ਅਸੀਂ ਆਪਣੇ ਪਰਿਵਾਰ ਨਾਲ ਸਾਡੇ 70-80 ਬੰਦੇ ਦੇ ਤਕਰੀਬਨ ਨਾਲ ਆ ਕੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਹੈ।
ਮੈਡਮ ਨੇ ਸਾਨੂੰ ਸਹਿਯੋਗ ਦਿੱਤਾ ਜੀ ਪੂਰਾ ਤੇ ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਤੇ ਉਹਨਾਂ ਨੇ ਸਾਨੂੰ welcome ਕੀਤਾ ਆਪਣੀ ਪਾਰਟੀ।
ਸਹਿਯੋਗ ਦਿੱਤਾ ਜੀ।
ਸੁਖਜਿੰਦਰ ਸਿੰਘ, ਨੀਨਾ ਮਿੱਤਲ ਮੈਡਮ ਦੇ ਕੰਮਾਂ ਕਾਰਾਂ ਕਰਕੇ ਅਸੀਂ ਇਹ ਪਾਰਟੀ ਜੁਆਇਨ ਕੀਤੀ ਹੈ, ਠੀਕ ਹੈ ਜੀ। ਤੇ ਅਮਰਿੰਦਰ ਵੀਰ ਜੀ ਕਰਕੇ ਇਹਨਾਂ ਦੇ ਸਹਿਯੋਗ ਨਾਲ ਅੱਜ ਅਸੀਂ ਮੀਟਿੰਗ ਕੀਤੀ ਹੈ ਤੇ ਅਸੀਂ ਸਾਰੇ ਪਰਿਵਾਰ ਸਮੇਤ ਆਮ ਆਦਮੀ ਪਾਰਟੀ ਅੱਜ ਜੁਆਇਨ ਕਰ ਰਹੇ ਹਾਂ।